ਅੱਜ ਮੈਨੂੰ ਦੱਸਦੇ ਹੋਏ ਬੜੀ ਖੁਸ਼ੀ ਹੋ ਰਹੀ ਹੈ ਕਿ ਅੱਜ ਐਸੀ ਮਿਲਨੀ ਲਾਉਂਜ ਜਿਹੜਾ ਇੱਕ ਲਕਜ਼ਰੀਅਸ ਸਟੇਟ ਆਫ ਦਾ ਆਰਟ ਵਿਜ਼ਿਟਰ ਵੇਟਿੰਗ ਹਾਲ ਹੈ ਉਹਨੂੰ ਅੱਜ ਐਸੀ ਪੁਲਿਸ ਡਿਸਟ੍ਰਿਕਟ ਬਟਾਲਾ ਦੀ ਪਬਲੀਕ ਲਈ ਡੈਡੀਕੇਟ ਕਰਤਾ ਇਹ ਬੇਸਿਕਲੀ ਜਦੋਂ ਮੈਂ ਇੱਥੇ ਜੁਆਇਨ ਕੀਤਾ ਸੀਗਾ ਐਸਐਸਪੀ ਤਾਂ ਇੱਥੇ ਜਿਹੜੇ ਬਾਹਰੋਂ ਫਰਿਆਦੀ ਆਉਂਦੇ ਹੈ ਜਾਂ ਲੋਕੀ ਮਿਲਣ ਲਈ ਆਉਂਦੇ ਆਫਸਰਸ ਨੂੰ ਤਾਂ ਉਹਨਾਂ ਲਈ ਕੋਈ ਪ੍ਰੋਪਰ ਥਾਂ ਨਹੀਂ ਸੀਗੀ ਦਾ ਅੰਦਰ ਮੈਂ ਸਕਰੀਨ ਤੇ ਦੇਖਦਾ ਹੁੰਦਾ ਸੀਗਾ ਕਿ ਲੋਕੀ ਕਤਾਰਾ ਬਣਾ ਕੇ ਖੜੀ ਦੁੱਬ ਦੇ ਵਿੱਚ ਖੜਦੇ ਹੁੰਦੇ ਸੀਗੇ which was a very undignified and inhospitable ਤਾਂ ਉਸ ਸੀਜ਼ ਨੂੰ ਚੇਂਜ ਕਰਨ ਲਈ ਅੰਡਰ ਦ ਗਾਈਡੈਂਸ ਆਫ ਵਰਦੀ ਡੀਜੀਪੀ ਪੰਜਾਬ ਫਿਰ ਅਸੀਂ ਇਨੀਸ਼ੀਏਟਿਵ ਲੈ ਲਿਆ ਤਾਂ ਇਸ ਤਰ੍ਹਾਂ ਫਿਰ ਇਹ ਸੀ ਇੱਕ ਮਾਡਰਨ ਸਟੇਟ ਆਫ ਦਾ ਆਰਟ ਵੇਟਿੰਗ ਰੂਮ ਬਣਾਇਆ ਇਦੇ ਵਿੱਚ ਸਾਡੇ ਦੋ ਤਿੰਨ ਆਬਜੈਕਟਿਵਸ ਸਿਗੇ ਇੱਕ ਤਾਂ ਜਿਹੜੇ ਬਾਹਰੋਂ ਫਰਿਆਦੀ ਆਉਂਦੇ ਹੈ ਜਾਂ ਵੈਸੇ ਵੀ ਕੋਈ ਮਿਲਣ ਲਈ ਆਂਦਾ ਹੈ ਉਹਨੂੰ ਇੱਕ ਵੈਲਕਮਿੰਗ ਐਨਵਾਇਰਨਮੈਂਟ ਪ੍ਰੋਵਾਈਡ ਕਰਾਨਾ ਸੋ ਥੈਟ ਜਦ ਤੱਕ ਉਹਨਾਂ ਦੀ ਵਾਰੀ ਆਂਦੀ ਹੈ ਉਹ ਕੰਫਰਟੇਬਲੀ ਆਪਣਾ ਇੱਥੇ ਵੇਟ ਕਰ ਸਕਦੇ ਹੈ ਤਾਂ ਇਸ ਤੋਂ ਇਲਾਵਾ ਤੁਸੀਂ ਜਿਵੇਂ ਦੇਖ ਸਕਦੇ ਹੋ ਅਸੀਂ ਇੱਥੇ ਸਕਰੀਨਸ ਵੀ ਲਾਈਆਂ ਹੈ ਇਹਦੇ ਵਿੱਚ ਜਿਹੜੀ ਪੰਜਾਬ ਪੁਲਿਸ ਦੀ ਜਿਹੜੀ ਕੋਈ ਪਬਲਿਕ ਇੰਟਰਸਟ ਦੇ ਵਿੱਚ ਜਿਹੜੀ ਮੈਸੇਜਸ ਹੈ ਉਹ ਡਿਸਪਲੇ ਹੋਣਗੇ ਸੋ ਥੈਟ ਜਦੋਂ ਤੱਕ ਕੋਈ ਫਰਿਆਦੀ ਇੱਥੇ ਵੇਟ ਕਰ ਰਹਾ ਹੈ ਉਨੂੰ ਅਵੇਅਰਨੈਸ ਵੀ ਮਿਲਦੀ ਰਹੋਗੀ ਪਾਵੇ ਉਹ ਸਾਈਬਰ ਫਰਾਡਸ ਨੂੰ ਲੈ ਕੇ ਹੈ ਜਾਂ ਜਿਹੜਾ ਡਰਗ ਟਿਪਸ ਨੂੰ ਉਹ ਸਾਡਾ ਜਿਹੜਾ ਸੇਫ ਪੰਜਾਬ ਪਲੇਟਫਾਰਮ ਹੈ ਤਾਂ ਇਸ ਤਰ੍ਹਾਂ ਉਹ ਸ਼ੇਅਰ ਵੀ ਕਰ ਸਕਦਾ ਹੈ ਐਂਡ ਅਕੀਰ ਦੇ ਵਿੱਚ ਅਸੀਂ ਸਿਰਫ ਇੱਕ ਮਾਡਰਨ ਇਨਫਰਾਸਟ੍ਰਕਚਰ ਕ੍ਰੀਏਟ ਨਹੀਂ ਕਰਤਾ ਬਲਕਿ ਪੂਰਾ ਜਿਹੜਾ ਗ੍ਰਿਵਿਆન્સ ਰਿਡਰਸਲ ਵਾਲਾ ਜਿਹੜਾ ਸਿਸਟਮ ਹੈ ਉਹਨੂੰ ਸਟ੍ਰੀਮਲਾਈਨ ਕਰਨ ਦੀ ਕੋਸ਼ਿਸ਼ ਕੀਤੀ ਹੈ ਜਿਵੇਂ ਉੱਥੋਂ ਕੋਈ ਕੰਪਲੇਨੈਂਟ ਆ ਜਾਊਗਾ ਇੱਥੇ ਜਿਹੜਾ ਹੈਲਪ ਡਿਸਕ ਬਣਾਇਆ ਹੈ ਉੱਥੇ ਉਹ ਰিসিਵ ਹੋਗਾ ਇੱਥੇ ਇਸ ਕੰਪਿਊਟਰ ਤੇ ਉੱਥੇ ਉਹਦੀ ਜਿਹੜੀ ਡਿਟੇਲਸ ਉਹ ਨੋਟ ਹੋਣਗੀਆਂ ਤੇ ਜਿਹੜਾ ਵੈਬ ਕੈਮ ਲੱਗਾ ਹੈ ਇਹਦੇ ਰਾਹੀਂ ਉਹਦੀ ਫੋਟੋ ਖਿੱਚੀ ਜਾਊਗੀ ਤਾਂ ਉਸ ਤੋਂ ਬਾਅਦ ਉਹ ਉਹਦੀ ਹਿਸਟਰੀ ਲੈ ਕੇ ਪ੍ਰੋਪਰ ਜਿਹੜਾ ਅਪਰੋਪਰੀਏਟ ਆਫਸਰ ਹੈ ਉਹਨੂੰ ਰੂਟ ਕੀਤਾ ਜਾਊਗਾ ਇਹਦੇ ਵਿੱਚ ਸਾਡਾ ਵੀ ਇਹ ਫਾਇਦਾ ਹੋਗਾ ਕਿ ਸਾਡੇ ਕੋਲ ਇੱਕ ਡਾਟਾਬੇਸ ਬਣ ਜਾਊਗਾ ਸੋ ਥੈਟ ਅਪਾ ਵੀ ਐਨਾਲਾਈਜ਼ ਕਰ ਸਕਦੇ ਆਪਣੇ ਲੈਵਲ ਤੇ ਕਿ ਕਿਸ ਏਰੀਆ ਤੋਂ ਜ਼ਿਆਦਾ ਫਰਿਆਦੀ ਸਾਡੇ ਕੋਲ ਆ ਰਹੇ ਨੇ ਮਤਲਬ ਕੋਈ ਸਪੈਸਿਫਿਕ ਥਾਣਾ ਹੈ ਤਾਂ ਆਪਾਂ ਫਿਰ ਗਰਾਉਂਡ ਲੈਵਲ ਤੇ ਵੀ ਕਰੈਕਟਿਵ ਮੈਜਰਸ ਲੈ ਸਕਦੇ ਆ ਸਰ ਅਗਰ ਕੋਈ ਐਸਐਸਪੀ ਐਸਪੀ ਜਾਂ ਡੀਐਸਪੀ ਨੂੰ ਮਿਲਣਾ ਚਾਹਵੇ ਤਾਂ ਉਹ ਇੱਥੇ ਪਹੁੰਚਦਾ ਹੈ ਤਾਂ ਉਹਦੀ ਫਿਰ ਮੁਲਾਕਾਤ ਕਿਸ ਤਰੀਕੇ ਨਾਲ ਹੋ ਸਕਦੀ ਹੈ ਅਸਰਨਾ ਕਿਉਂਕਿ ਅੱਗੇ ਦੇ ਸਿੱਧਾ ਆਫੀਸਰ ਦੇ ਦਫਤਰ ਦੇ ਬਾਹਰ ਖੜ ਕੇ ਉਹ ਅੰਦਰ ਆਪਣਾ ਸੁਆਪੀ ਇਹ ਕਰ ਸਕਦਾ ਪਰ ਇੱਕ ਤਰ੍ਹਾਂ ਕਿਸ ਤਰ੍ਹਾਂ ਕਰ ਸਕਦਾ ਇੱਥੇ ਕੋਈ ਆਇਆ ਉਹਨੇ ਆਪਣੀ ਡੀਟੇਲਸ ਤੇ ਨੋਟ ਕਰਾਈਆਂ ਐਂਡ ਆਪਣਾ ਹੀ ਵੁਡ ਸਟੇਟ ਦਾ ਪਰਪਸ ਆਫ ਦਾ ਵਿਜ਼ਿਟ ਕਿ ਕਿਨੂੰ ਮਿਲਣਾ ਹੈ ਪਰਪਸ ਕੀ ਹੈ ਉਸ ਤੋਂ ਬਾਅਦ ਇੱਥੇ ਉਹਦੀ ਡਿਟੇਲਸ ਜਿਹੜੀ ਹੈ ਨੋਟ ਹੋਣਗੀਆਂ ਐਂਡ ਉਹਨੂੰ ਫਿਰ ਐਪ੍ਰੋਪ੍ਰੀਏਟ ਆਫਸਰ ਨੂੰ ਭੇਜਿਆ ਜਾਵੇਗਾ ਨਾਲ ਉਹਦੀ ਡਿਟੇਲਸ ਵੀ ਉੱਥੇ ਭੇਜਿਆ ਜਾਣਗੀਆਂ ਸੋ ਦੈਟ ਆਫਸਰ ਨੂੰ ਵੀ ਪਤਾ ਹੋ ਬੇਸਿਕਲੀ ਕਾਦੇ ਲਈ ਆਇਆ ਹੈ ਤਾਂ ਪ੍ਰੋਪਰਲੀ ਉਹਨੂੰ ਐਡਰੈਸ ਕੀਤਾ ਜਾ ਸਕਦਾ ਸਰ ਫਾਇਦਾ ਕਿੰਨਾ ਕੁ ਮਿਲੇਗਾ ਲੋਕਾਂ ਨੂੰ ਜਿਹੜੇ ਬਕਾਇਦਾ ਇੱਥੇ ਐਸਐਸਪੀ ਤੱਕ ਪਹੁੰਚਦੇ ਸੀ ਪਹਿਲਾਂ ਤੁਸੀਂ ਦੇਖੋ ਮਤਲਬ ਤੁਸੀਂ ਸਾਰੇ ਆਂਦੇ ਰਹੇ ਬਾਹਰ ਤੂਪੇ ਖੜੇ ਹੁੰਦੇ ਸੀਗੇ ਤਾਂ ਇੱਕ ਕੰਫਰਟੇਬਲ ਇੱਕ ਐਨਵਾਇਰਨਮੈਂਟ ਸਾਰਿਆਂ ਨੂੰ ਹੁਣ ਪ੍ਰੋਵਾਈਡ ਹੋਗਾ ਜਿਹੜਾ ਵੀ ਬੰਦਾ ਬਾਹਰੋਂ ਆਜੂਗਾ ਜਦੋਂ ਤੱਕ ਕਿਉਂਕਿ ਫੁੱਟਫਾਲ ਐਸਐਸਪੀ ਦਫਤਰ ਬਹੁਤ ਹੈਗਾ ਤਾਂ ਜਦੋਂ ਤੱਕ ਵਾਰੀ ਆ ਜਾਂਦੀ ਹੈ ਕੰਫਰਟੇਬਲੀ ਉਹ ਇੱਥੇ ਬੈ ਸਕਦੇ ਹੈ ਪ੍ਰੋਪਰਲੀ ਤਾਂ ਜਦੋਂ ਤੱਕ ਫਿਰ ਉਹਨਾਂ ਨੂੰ ਜਿਹੜਾ ਕਨਸਰਨਡ ਆਫੀਸਰ ਹੈ ਇਹ ਪਟਿਆਲਾ ਪੁਰ ਦੀ ਗੱਲ ਕਰੀ ਤੁਸੀਂ ਸਿਰਫ ਇੱਥੇ ਬਣਾਇਆ ਗਿਆ ਕਿ ਬਾਕੀ ਪੁਰਜ਼ਿਲੀਆਂ ਵਿੱਚ ਵੀ ਬਣਾਇਆ ਗਿਆ ਜੀ ਇਸ ਤਰ੍ਹਾਂ ਨਹੀਂ ਕੁਝ ਜ਼ਿਲ੍ਹਾ ਦੇ ਵਿੱਚ ਹੈਗਾ ਪਰ ਇੱਥੇ ਨਹੀਂ ਸੀਗਾ ਸਾਡੀ ਫਿਰ ਕੋਸ਼ਿਸ਼ ਸੀਗੀ ਕਿ ਆਪਾਂ ਬਣਾ ਲਈਏ ਬਟ ਇਹੀ ਸੀਗਾ ਕਿ ਜੇ ਬਣਾਣਾ ਹੈ ਤਾਂ ਆਪਾਂ ਬੈਸਟ ਬਣਾ